ਦੇਖੋ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਜੋ ਪ੍ਰਤਿਮਾ ਅੰਮ੍ਰਿਤਸਰ ਦੇ ਵਿੱਚ ਲੱਗੀ ਹੈ, ਉਹਦੇ ਵਿੱਚ ਪਰਸੋਂ 26 ਜਨਵਰੀ ਵਾਲੇ ਦਿਨ, ਜਿਸ ਦਿਨ ਇਤਿਹਾਸ ਨੂੰ ਯਾਨੀ ਕਿ ਵੀ ਲਾਗੂ ਕੀਤਾ ਸੀ, ਉਸੇ ਦਿਨ ਹੀ ਬਾਬਾ ਸਾਹਿਬ ਜੀ ਦੀ ਸੋਚੀ ਸਮਝੀ ਇੱਕ ਸਾਜ਼ਿਸ਼ ਤਹਿਤ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਦੀ ਬੇਅਦਬੀ ਕੀਤੀ ਗਈ ਔਰ ਉਹਨਾਂ ਦੀ ਇਸ ਮੂਰਤੀ ਨੂੰ, ਕਿ ਵੀ ਪ੍ਰਤਿਮਾ ਨੂੰ ਤੋੜ ਭੰਨ ਕੀਤੀ ਗਈ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਮੰਗ ਕਰਦੇ ਹਾਂ ਕਿ ਉਹੋ ਜਿਹੇ ਸ਼ਰਾਰਤੀ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਜਿਹੜੇ ਸਮਾਜ ਤੋੜਨ ਵਾਲੀਆਂ ਕੋਈ ਗੱਲਾਂ ਚੱਲ ਰਹੀਆਂ ਨੇ, ਉਹਨਾਂ ਬਾਰੇ ਯਾਨੀ ਕਿ ਵੀ ਉਹਨਾਂ ਤੇ ਨੱਥ ਪਾਈ ਜਾਵੇ। ਅੱਜ ਪੰਜਾਬ ਸਰਕਾਰ ਵੀ ਇਸ ਕਿਤੇ ਨਾ ਕਿਤੇ ਲੱਗਦਾ ਹੈ ਕਿ ਵੀ ਕਿਉਂਕਿ ਸਾਰੇ ਕਿਤੇ ਲਾਅ ਐਂਡ ਆਰਡਰ ਦੀ ਯਾਨੀ ਕਿ ਜਿਹੜੀ ਸਥਿਤੀ ਹੈ, ਉਹ ਬਿਲਕੁਲ ਚਰਮਰਾਈ ਪਈ ਹੈ ਪੂਰੇ ਉਸ 'ਤੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੀਆਂ ਕੋਈ ਜਿਹੜੀਆਂ ਘਟਨਾਵਾਂ ਨਾ ਵਾਪਰਨ, ਤਾਂ ਜੋ ਪੰਜਾਬ ਦੇ ਵਿੱਚ ਅਮਨ ਅਮਾਨ ਬਣਿਆ ਰਹੇ ਔਰ ਪੰਜਾਬ ਦੇ ਵਿੱਚ ਭਾਈਚਾਰਾ ਕਾਇਮ ਰਹੇ। ਇਹ ਜੀ ਅਸੀਂ ਜਿਹੜੀ ਹੈਗੀ ਭਾਰਤੀ ਜਨਤਾ ਪਾਰਟੀ ਵੱਲੋਂ ਮੰਗ ਕਰਦੇ ਹਾਂ।
ਜਿਹੜੀ 26 ਜਨਵਰੀ ਨੂੰ ਸਾਡਾ ਗਣਤੰਤਰ ਦਿਵਸ ਹੈ, ਅੰਮ੍ਰਿਤਸਰ ਵਿਖੇ ਨਾ ਇੱਕ ਬੜੀ ਸ਼ਰਮਨਾਕ, ਦੇਸ਼ ਦੇ ਮੱਥੇ ਤੇ ਇੱਕ ਧੱਬੇ ਵਾਲੀ ਘਟਨਾ ਵਾਪਰੀ। ਉਹ 'ਚ ਇੱਕ ਸ਼ਰਾਰਤੀ ਅਨਸਰ ਨੇ ਸਾਡੇ ਅਤੀ ਪੂਜਨੀਕ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦਾ ਅਪਮਾਨ ਕਰਿਆ। ਪਹਿਲੀ ਗੱਲ ਤਾਂ ਅਪਮਾਨ ਕਰਨੀ ਬੜਾ ਨਿਰਾਸ਼ਾਜਨਕ, ਚਿੰਤਾਜਨਕ ਤੇ ਗੰਭੀਰ ਮੁੱਦਾ ਹੈ। ਪਰ ਅਸੀਂ ਭਾਰਤੀ ਜਨਤਾ ਪਾਰਟੀ ਦੇ ਬੀਇੰਗ ਏ ਮੀਤ ਪ੍ਰਧਾਨ ਹੋਣ ਕਰਕੇ ਮੈਂ ਇਹ ਗੱਲ ਦੀ ਮੰਗ ਕਰਦਾ ਵੀ ਘੱਟੋ ਘੱਟ ਇਹ ਇਕੱਲੀ ਐਸਾ ਸੌਖੀ ਗੱਲ ਨਹੀਂ ਹੈਗੀ ਵੀ ਤੁਸੀਂ ਜਾਓ, ਇਹ ਕਦੇ ਪੋਸੀਬਲ ਨਹੀਂ ਹੁੰਦਾ ਵੀ ਜਾ ਕੇ ਤੁਸੀਂ ਅਪਮਾਨ ਕਰ ਦਿਓ। ਇਹਦੇ ਪਿੱਛੇ ਜੋ ਛੜਯੰਤਰ ਹੈ, ਪਿੱਛੇ ਬੰਦੇ ਨੇ, ਇਹਦੇ ਪਿੱਛੇ ਚਾਲ ਕੀ ਹੈ ਅਸਲ 'ਚ ਸਮਝਣ ਵਾਲੀ ਉਹ ਗੱਲ ਹੈ, ਕਿਉਂਕਿ ਪੰਜਾਬ ਦੀ ਜਿਹੜੀ ਅੱਜ ਕੱਲ੍ਹ ਆਪ ਸਰਕਾਰ ਹੈ, ਇਹਦੇ ਹੁੰਦਿਆਂ ਜਿਹੜੀ ਲਾਅ ਐਂਡ ਆਰਡਰ the position ਹੈ, ਬੜੀ ਗੰਭੀਰ ਬਣੀ ਹੋਈ ਹੈ, ਕਿਉਂਕਿ ਹਰੇਕ ਥਾਂ ਤੇ ਥਾਂ ਥਾਂ ਤੇ ਪ੍ਰਸ਼ਾਸਨ ਲਈ ਉਦੋਂ ਵੱਧ ਔਖਾ ਹੋ ਜਾਂਦਾ। ਪ੍ਰਸ਼ਾਸਨ ਕਿਵੇਂ ਸਿੱਧ ਕਰੂਗਾ ਵੀ ਆਹ ਬੰਦਾ ਸ਼ਰਾਰਤੀ ਹੈ ਜਾਂ ਨਹੀਂ ਹੈਗਾ? ਜੇ ਆਪਾਂ ਉਹਦੀ ਘੱਟੋ ਘੱਟ ਪਿੱਛੇ ਉਹਦੇ ਪੈਰਵਾਈ ਇਸ ਗੱਲ ਦੀ ਕਰੀ ਜਾਵੇ, ਇਸ ਗੱਲ ਦੀ ਛਾਣਬੀਨ ਕਰੀ ਜਾਵੇ ਵੀ ਇਹਦੇ ਪਿੱਛੇ ਕਿਹੜੀਆਂ ਗੈਰ ਰਾਜਨੀਤਿਕ ਜਾਂ ਰਾਜਨੀਤਿਕ ਜਾਂ ਫੁੱਟ ਪਾਊ ਜਾਂ ਕੋਈ ਇਹੋ ਜਿਹੀਆਂ ਏਜੰਸੀਆਂ ਦਾ ਇਹ ਕੰਮ ਹੈ ਜਿਹਦੇ ਕਰਕੇ ਐਡੀ ਅਪਮਾਨਜਨਕ ਘਟਨਾ ਵਾਪਰੀ। ਦੂਸਰੀ ਗੱਲ, ਇਸ ਨੂੰ ਇਸ ਗੱਲ ਨਾਲ ਉਛਾਲਿਆ ਜਾ ਰਿਹਾ ਜਿਹਦੇ 'ਚ ਸਮਾਜ ਦਾ ਪਾੜਾ ਪੈਂਦਾ। ਸਮਾਜ ਨੂੰ ਪਹਿਲੀ ਗੰਭੀਰ ਬੜੀਆਂ ਦਰਪੇਸ਼ ਸਮੱਸਿਆਵਾਂ ਨੇ, ਇੱਕ ਇਹੋ ਜਿਹੀ ਸਮੱਸਿਆ ਵੱਲ ਇਹੋ ਜਿਹੇ ਇੰਸੀਡੈਂਟ ਤੋਂ ਧੱਕਣਾ ਜਿਹੜੇ ਇਹਨਾਂ ਨੇ ਸ਼ਰਮਨਾਕ ਕਾਰਾ ਕਰਿਆ, ਇਹ ਉਦੋਂ ਗੰਭੀਰ ਮੁੱਦਾ ਹੈ। ਤੀਜੀ ਗੱਲ, ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਸਮਾਜ 'ਚ ਬਹੁਤੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਬਾਰ-ਬਾਰ ਮੌਕਾ ਮਿਲ ਜਾਂਦਾ। ਇਸ ਗੱਲ ਲਈ ਪੰਜਾਬ ਸਰਕਾਰ ਕੋਲੋਂ ਵੀ ਇਹ ਮੰਗ ਕਰਦੇ ਹਾਂ ਵੀ ਇਸ ਮੁੱਦੇ ਦੀ ਬੜੀ ਗੰਭੀਰਤਾ ਨਾਲ ਛਾਣਬੀਣ ਕਰਕੇ ਇਹਦੇ ਪਿੱਛੇ ਕਿਹੜੀਆਂ-ਕਿਹੜੀਆਂ ਏਜੰਸੀਆਂ ਨੇ, ਉਸ ਬੰਦੇ ਨੇ ਇਹ ਕੰਮ ਕਿਉਂ ਕਰਿਆ, ਉਹਦੇ ਪਿੱਛੇ ਕਾਰਨ ਕੀ ਸੀ, ਇਹਨਾਂ ਦੇ ਮਨਸੂਬੇ ਕੀ ਸੀ, ਉਹਨਾਂ ਨੂੰ ਨੰਗਾ ਕੀਤਾ ਜਾਵੇ। ਦੂਸਰੀ ਗੱਲ, ਉਹ ਕਰਨ ਵਾਲੇ ਦੇ ਨਾਲ ਜਿਹੜੀ ਪਿੱਛੇ ਚੇਨ ਹੈ ਟੋਟਲ, ਉਹਨੂੰ ਇੰਨੀ ਲਾ ਮਿਸਾਲ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਉੱਠ ਕੇ ਐਡੀ ਗੰਭੀਰ ਕੋਈ ਹਰਕਤ ਨਾ ਕਰੇ ਜਿਹਦੇ ਨਾਲ ਦੇਸ਼ 'ਚ ਵੰਡੀਆਂ, ਦੇਸ਼ 'ਚ ਸਮਾਜਿਕ ਤੌਰ ਤੇ ਦਿੱਕਤਾਂ, ਦਰਪੇਸ਼ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇ। ਇਸ ਗੱਲ ਲਈ ਭਗਵੰਤ ਮਾਨ ਸਰਕਾਰ ਤੋਂ ਅਸੀਂ ਬਾਰ-ਬਾਰ ਇਹ ਬੇਨਤੀ ਕਰਦੇ ਹਾਂ ਵੀ ਇਸ ਗੱਲ ਨੂੰ ਐਵੇਂ ਜੁਕਰੀ ਪਹਿਲਾਂ ਠੰਡੇ ਬਸਤੇ 'ਚ ਨਾ ਪਾ ਦੇ, ਜਿਵੇਂ ਚੱਕ ਕੇ ਪਾਉਂਦੇ ਨੇ, ਬੰਦਾ ਫੜ ਲਿਆ ਜੀ ਅਸੀਂ, ਮੁੜ ਕੇ ਇਹ ਨਹੀਂ ਪੜਤਾਲ ਕਰਨੀ ਪਿੱਛੇ ਕਿਹਨੇ ਭੇਜਿਆ, ਕਿਉਂ ਭੇਜਿਆ, ਕਿਹੜੀ ਏਜੰਸੀ ਦਾ ਕੰਮ ਹੈ, ਕਿਉਂਕਿ ਇਹ ਅਤੀ ਗੰਭੀਰ ਮੁੱਦਾ ਹੈ ਤੇ ਦੇਸ਼ ਵਾਸੀਆਂ ਨੂੰ ਅਸੀਂ ਸ਼ਾਂਤੀ ਬਣਾਈ ਰੱਖਣ ਦੀ, ਆਪਸੀ ਭਾਈਚਾਰਾ ਕਾਇਮ ਰੱਖਣ ਦੀ ਅਪੀਲ ਕਰਦੇ ਹਾਂ, ਕਿਉਂਕਿ ਅੰਬੇਦਕਰ ਸਾਰੇ ਹੀ ਆਪਣੇ ਜਦੋਂ ਸੰਵਿਧਾਨ ਨਿਰਮਾਤਾ ਨੇ ਤਾਂ ਦੇਸ਼ 'ਚ ਸਭ ਤੋਂ ਉੱਚ ਚੀਜ਼ ਇੱਕੋ ਹੀ ਚੀਜ਼ ਹੁੰਦੀ ਹੈ ਜਿਹਤੇ ਸਾਰਾ ਦੇਸ਼ ਚੱਲਦਾ ਉਹ ਸੰਵਿਧਾਨ। ਜਦੋਂ ਸੰਵਿਧਾਨ ਦੇ ਉਹ ਨਿਰਮਾਤਾ ਨੇ ਤਾਂ ਤੁਸੀਂ ਚੰਗੀ ਭਲੀ ਭਾਤੀ ਇਹ ਗੱਲ ਜਾਣ ਸਕਦੇ ਹੋ ਵੀ ਉਹਨਾਂ ਦੀ ਕਿੱਡੀ ਵੱਡੀ ਉੱਚ ਹਸਤੀ ਹੈ। ਸਾਡੇ ਦੇਸ਼ 'ਚ ਜੇ ਕੋਈ ਸਭ ਤੋਂ ਵੱਡੀ, ਸਭ ਤੋਂ ਪਹਿਲਾਂ ਸਨਮਾਨਯੋਗ ਸ਼ਖਸੀਅਤ ਹੈ ਤੋ ਆਪਣੇ ਅੰਬੇਦਕਰ ਨੇ। ਇਸ ਗੱਲ ਲਈ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਤੇ ਸਮੂਹ ਆਪਣੇ ਭਾਈਚਾਰੇ ਨੂੰ, ਮਿੱਤਰਾਂ ਨੂੰ ਵੀ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਓ। ਜਿੱਥੇ ਵੀ ਮਹਾਰਾਜ ਦੀਆਂ ਮੂਰਤੀਆਂ ਨੇ ਉਹਨਾਂ ਨੂੰ ਸਾਫ਼ ਸੁਥਰਾ ਕਰੋ, ਉਹਨਾਂ ਦੀ ਜਾ ਕੇ ਟੇਕ ਕੇਅਰ ਕਰੋ। ਜੇ ਕਿਤੇ ਕੈਮਰਾ ਨਹੀਂ ਲੱਗਿਆ ਹੋਇਆ ਕੋਸ਼ਿਸ਼ ਕਰੋ। ਅੱਜ ਅਸੀਂ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੀਏ, ਇਹਨਾਂ ਨੇ ਵੀ ਆ ਕੇ ਮਾਨਯੋਗ SHO ਸਾਹਿਬ ਨੇ ਚੈੱਕ ਕਰਿਆ ਵੀ ਕਿੱਥੇ ਕਿੱਥੇ ਕੈਮਰੇ ਲੱਗੇ ਨੇ, ਮੂਰਤੀ ਸਹੀ ਹੈ ਜਾਂ ਨਹੀਂ ਹੈ, ਕੀ ਮੂਰਤੀ ਤੇ ਕੋਈ ਡਾਇਰੈਕਸ਼ਨ ਹੈ ਜਾਂ ਨਹੀਂ ਹੈ। ਠੀਕ ਹੈ ਨਾ ਜੀ? ਉਹ ਜਦੋਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਹਰੇਕ ਥਾਂ ਤੇ ਇਹ ਕੈਮਰੇ ਲੱਗਣ ਤਾਂ ਕਿ ਮੂਰਤੀਆਂ ਨੂੰ ਅਪਮਾਨ ਤੋਂ ਬਚਾਇਆ ਜਾ ਸਕੇ। ਇੱਕ ਨਾਰਾ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ।